ਗੁਰੂ ਨਾਨਕ ਮਾਰਕੀਟ, ਲੰਮਾ ਪਿੰਡ ਚੌਂਕ, ਸਲਾਣੀ ਮਾਤਾ ਮੰਦਿਰ। ਅੱਜ ਭੋਲੇ ਸ਼ੰਕਰ ਦਾ ਜਨਮ ਦਿਨ ਸਾਰਿਆਂ ਨੇ ਮਨਾਇਆ। ਸ਼ਿਵਰਾਤਰੀ ਦਾ ਲੰਗਰ ਜਿਹੜਾ ਹੈ, ਉਹ ਸਵੇਰ ਤੋਂ ਹੀ ਚੱਲ ਰਿਹਾ ਹੈ ਔਰ ਤੇ ਗਾਉਣ ਗਾਨ ਹੋ ਰਿਹਾ। ਸਭ ਕੁਝ ਲੋਕ ਬੜੇ ਸ਼ਰਧਾ ਨਾਲ ਲੰਗਰ ਛਕ ਰਹੇ ਹਨ ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਗੁਰੂ ਨਾਨਕ ਮਾਰਕੀਟ ਲੰਮਾ ਪਿੰਡ ਚੌਂਕ ਵੱਲੋਂ, ਸਾਰੀ ਮਾਰਕੀਟ ਵੱਲੋਂ ਔਰ ਸਾਡੇ ਐਂਟੀ ਕ੍ਰਾਈਮ ਐਂਟੀ ਕਰਪਸ਼ਨ ਸੇਵਾਦਾਰ ਸਮਾਜ ਭਲਾਈ ਸੰਗਠਨ ਵੱਲੋਂ ਸਾਰਿਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਦਾ ਤਿਉਹਾਰ ਬੜੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਮੈਂ ਸੱਚੇ ਪਾਤਸ਼ਾਹ ਅੱਗੇ ਉਹੀ ਅਰਦਾਸ ਕਰਦਾ, ਭੋਲੇ ਸ਼ੰਕਰ ਅੱਗੇ, ਕਿ ਮਾਰਕੀਟ ਤੇ ਮਿਹਰ ਭਰਿਆ ਹੱਥ ਰੱਖਣ ਤੇ ਇੱਦਾਂ ਹੀ ਹਰ ਸਾਲ ਦੀ ਤਰ੍ਹਾਂ ਲੰਗਰ ਚੱਲਦੇ ਰਹਿਣ। ਮੈਂ ਸਾਰਿਆਂ ਨੂੰ ਬਹੁਤ ਬਹੁਤ ਮਹਾਰਾਜ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ। ਇਸੇ ਕਰਕੇ ਅੱਜ ਜਿਹੜਾ ਦਿਹਾੜਾ ਹੈ ਸ਼ਹੀਦੀ ਆਪਣਾ ਸ਼ਿਵਰਾਤਰੀ ਦਾ, ਉਹ ਅਸੀਂ ਮਨਾ ਰਹੇ ਹਾਂ। ਵਧੀਆ ਲੰਗਰ ਚੱਲ ਰਿਹਾ ਪੂੜੀਆਂ ਛੋਲਿਆਂ ਦਾ, ਉਹ ਬੜੇ ਤਰੀਕੇ ਨਾਲ ਲੋਕੀ ਛਕ ਰਹੇ ਹਨ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਸਾਰਿਆਂ ਨੂੰ ਫੇਰ ਸ਼ਿਵਰਾਤਰੀ ਦੀ ਬਹੁਤ ਬਹੁਤ ਵਧਾਈ। ਜੈ ਭੋਲੇ ਸ਼ੰਕਰ।